ਮੈਂ ਪਿੰਡ 'ਚ ਖੜੀ ਕਹਿਨੀ ਆ, ਸਰਪੰਚ ਹੁੰਦਾ ਪਿੰਡ ਦੀ ਮਾਂ, ਜੁਰਤ ਹੋਣੀ ਚਾਹੀਦੀ ਸਰਪੰਚ ਦੀ। ਸਰਪੰਚ ਕਵੇ ਵੀ ਮੇਰੇ ਪਿੰਡ ਦੇ ਵਿੱਚ ਨਿਕਲੇ ਉਧੜੇ ਨੂੰ ਕੋਈ ਪਣਾ ਨਹੀਂ, ਮੇਰੇ ਪਿੰਡ 'ਚ ਆ ਕੇ ਮੈਂ ਮਾਰ ਮਾਰ ਛਿੱਤਰ ਕੱਢੂੰਗਾ। ਇਹ ਸਰਪੰਚ ਕਾਹਦੇ ਵਾਸਤੇ ਚੁਣਦੇ ਹੋ ਜੀ? ਪਿੰਡ ਦੇ ਵਿੱਚ ਜੇ ਕੋਈ ਗਲਤੀ ਕਰਦਾ, ਪਹਿਲੀ ਗੱਲ ਉਹ ਮੁੰਡਾ ਆਪਦੀ ਮਾਂ ਦੇ ਨਾਨਕੇ ਆਇਆ। ਪੰਜਾਬ ਦੇ ਸਰਪੰਚਾਂ ਪੈਂਚਾਂ ਨੂੰ ਬੇਨਤੀ ਆ ਵੀ ਜਦੋਂ ਕੋਈ ਪਿੰਡ ਦਾ ਮੁੰਡਾ ਕਿਸੇ ਦੀ ਵਿਆਹਿਆ ਘਰ ਜਾੜਦਾ, ਵਿਆਹੁਤਾ ਘਰ ਜਾੜਦਾ, ਬੱਚੇ ਛੱਡ ਕੇ ਤੀਵੀਆਂ ਆਉਂਦੀਆਂ, ਉਹਨਾਂ ਨੂੰ ਮੇਰੀ ਬੇਨਤੀ ਆ, ਉਹਨਾਂ ਨੂੰ ਥੋੜਾ ਜਿਹਾ ਦਦਕਾਰੋ, ਉਹਨਾਂ ਦਾ ਪਿੰਡ ਦੇ ਵਿੱਚੋਂ ਰੋਟੀ ਪਾਣੀ ਬੰਦ ਕਰੋ, ਪਿੰਡਾਂ ਚੋਂ ਕੱਢੋ ਉਹਨਾਂ ਨੂੰ।
ਤੇ ਇਹ ਜਿਵੇਂ ਹੁਣ ਇਹ ਮੁੰਡਾ ਵਿਆਹਿਆ ਹੋਇਆ ਜੀ ਪਹਿਲਾਂ?
ਵਿਆਹਿਆ ਹੋਇਆ, ਇਹ ਮੁੰਡਾ ਨਹੀਂ ਵਿਆਹਿਆ ਜੀ, ਗਾਂਹ ਉਹ ਕੁੜੀ ਵਿਆਹੀ ਹੋਈ ਆ, ਉਹਦੇ ਘਰ ਦਾ ਤੇ ਉਹਦਾ ਬੱਚਾ ਆ।
ਅੱਛਾ, ਕੁੜੀ ਵਿਆਹੀ ਹੋਈ ਹੈ ਜਾਨੀ ਕਿ।
ਉਹਦਾ ਤੋਂ ਗਲਤੀ ਹੋ ਗਈ, ਅਸੀਂ ਕਿਸੇ ਤਰ੍ਹਾਂ ਦਾ ਭਚੱਚੜ ਨਹੀਂ ਮਚਾਉਣਾ ਚਾਹੁੰਦੇ, ਅਸੀਂ ਚਾਹੁੰਦੇ ਵੀ ਕੁੜੀ ਆਪਣੇ ਘਰ ਵਾਪਸ। ਆਹ ਬੱਚਾ ਆ, ਇਹਦੀ ਮਾਂ ਮੈਨੂੰ ਲੱਗਦਾ 2 ਮਹੀਨੇ ਹੋ ਗਏ, 2 ਮਹੀਨੇ ਹੋ ਗਏ, ਡੇਢ ਮਹੀਨਾ ਹੋ ਗਿਆ ਬੱਚੇ ਨੂੰ ਛੱਡ ਕੇ ਆ ਗਈ, ਬੱਚੇ ਨੇ ਦੁੱਧ ਨਹੀਂ ਪੀਤਾ, 2-3 ਦਿਨ ਐਡਮਿਟ ਰੱਖਿਆ ਬੱਚਾ।
ਸਤਿ ਸ੍ਰੀ ਅਕਾਲ ਦੋਸਤੋ, ਬੀਬੀ ਸੁਖਦੀਪ ਕੌਰ ਖਾਲਸਾ ਜੋ ਕਿ ਧੀਆਂ ਦੇ ਘਰ ਵਸਾਉਂਦੇ ਨੇ, ਇੱਥੇ ਇੱਕ ਵੱਖਰਾ ਮਸਲਾ ਆਇਆਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਮਸਲਾ ਜੀ ਇਹ?
ਮਸਲਾ ਤਾਂ ਇਹ ਹੈ ਜੀ, ਦੇਖੋ ਆਪਾਂ ਪਹਿਲੀ ਗੱਲ ਤਾਂ ਵੀਰ ਜੀ ਇੱਧਰ ਆਇਆ ਕਾਕੇ, ਉਰੇ ਲਿਆ ਇਹਨੂੰ, ਇਹਦੇ ਪਾਪੇ ਨੂੰ ਫੜਾ ਜੀ। ਇਹ ਬੱਚਾ ਆਪਣੇ ਡੇਰੇ ਗਿਆ ਸੀ ਸੰਡੇ ਨੂੰ। ਆਹ ਬੱਚਾ ਆ, ਇਹਦੀ ਮਾਂ ਮੈਨੂੰ ਲੱਗਦਾ 2 ਮਹੀਨੇ ਹੋ ਗਏ, 2 ਮਹੀਨੇ ਹੋ ਗਏ, ਡੇਢ ਮਹੀਨਾ ਹੋ ਗਿਆ ਬੱਚੇ ਨੂੰ ਛੱਡ ਕੇ ਆ ਗਈ, ਬੱਚੇ ਨੇ ਦੁੱਧ ਨਹੀਂ ਪੀਤਾ, 2-3 ਦਿਨ ਐਡਮਿਟ ਰੱਖਿਆ ਬੱਚਾ। ਮੈਂ ਇੱਕ ਗੱਲ ਲੋਕਾਂ ਨੂੰ ਆ, ਪਿੰਡ ਦੀ ਪੰਚਾਇਤ ਆ, ਅਸੀਂ ਇਹਨਾਂ ਨਾਲ ਗੱਲ ਕੀਤੀ ਆ ਕੇ, ਆਹ ਉਹ ਬੰਦਾ ਖੜਾ ਆ ਸਾਹਮਣੇ ਜਿਹਦੇ ਘਰੇ ਸੀ, ਅਸੀਂ ਫੋਨ ਕੀਤਾ ਉਹਨਾਂ ਤੋਂ ਵੀ ਭਾਈ ਇਹਨਾਂ ਨੂੰ ਬਿਠਾ ਕੇ ਰੱਖਿਓ, ਅਸੀਂ ਇਹਨਾਂ ਨਾਲ ਬਹਿ ਕੇ ਗੱਲ ਕਰਨੀ ਆ ਵੀ ਕੁੜੀ ਹੋ ਸਕਦਾ ਆਪਦੇ ਬੱਚੇ ਨੂੰ ਦਇਆ ਮੰਨ ਕੇ ਸਾਡੇ ਨਾਲ ਚੱਲ ਵੇ, ਅਸੀਂ ਪਿਆਰ ਨਾਲ ਸਮਝਾਈਏ। ਇਹ ਕਹਿੰਦੇ ਜਦੋਂ ਕੋਰਟ ਨੇ ਅਧਿਕਾਰ ਦਿੱਤਾ, ਤੁਸੀਂ ਕੌਣ ਹੁੰਦੇ ਇਹਨਾਂ ਨੂੰ ਲੈ ਕੇ ਜਾਣ ਵਾਲੇ? ਮੈਂ ਆਣੀ ਲੱਖ ਦੀ ਲਾਹਨਤ ਐ ਜੇ ਮੈਂਬਰ ਪੰਚਾਇਤ, ਮੈਂ ਕਹਿਣੀ ਵਾਲੇ, ਮੈਂ ਪਿੰਡ 'ਚ ਖੜੀ ਕਹਿਣੀ ਆ, ਸਰਪੰਚ ਹੁੰਦਾ ਪਿੰਡ ਦੀ ਮਾਂ, ਜੁਰਤ ਹੋਣੀ ਚਾਹੀਦੀ ਸਰਪੰਚ ਦੀ। ਸਰਪੰਚ ਕਵੇ ਵੀ ਮੇਰੇ ਪਿੰਡ ਦੇ ਵਿੱਚ ਨਿਕਲੇ ਉਧੜੇ ਨੂੰ ਕੋਈ ਪਣਾ ਨਹੀਂ, ਮੇਰੇ ਪਿੰਡ 'ਚ ਆ ਕੇ ਮੈਂ ਮਾਰ ਮਾਰ ਛਿੱਤਰ ਕੱਢੂੰਗਾ। ਮੈਂ ਇੱਕ ਗੱਲ ਲੋਕਾਂ ਨੂੰ ਆ, ਪਿੰਡ ਦੀ ਪੰਚਾਇਤ ਆ, ਅਸੀਂ ਇਹਨਾਂ ਨਾਲ ਗੱਲ ਕੀਤੀ ਆ ਕੇ।
ਇਹ ਕੋਰਟ ਮੈਰਿਜ ਕਰਾਈ ਫਿਰਦੇ ਨੇ, ਉਰੇ ਆ ਗਏ ਜਵਾਕ।
ਆਪਾਂ ਨੇ ਦੇਖੇ ਕਾਗਜ਼?
ਹਾਂ ਜੀ, ਥਾਣੇ 'ਚ ਵੀ ਪੇਸ਼ ਕਰੇ ਨਹੀਂ ਕਾਗਜ਼।
ਅੱਛਾ, ਕਰੇ ਹੋਏ ਨੇ। ਕਿੰਨਾ ਕੁ ਟਾਈਮ ਹੋ ਗਿਆ?
ਡੇਢ ਮਹੀਨਾ ਹੋ ਗਿਆ ਜੀ, ਜਿੱਦਾਂ ਦੇ ਉਹ ਆਏ ਨੇ, ਚੌਥੇ ਦਿਨ ਦੇ ਕਾਗਜ਼ ਪੇਸ਼ ਹੋਏ ਹੋਏ ਨੇ ਥਾਣੇ 'ਚ।
ਅੱਛਾ।
ਤੁਸੀਂ ਸਾਡੇ ਨਾਲ ਦਾ ਗੱਲਾਂ ਕਰਨ ਦੀ ਬਜਾਏ ਨਾ ਜੀ।
ਠੀਕ।
ਪੰਜਾਬ ਦੇ ਸਰਪੰਚਾਂ ਪੈਂਚਾਂ ਨੂੰ ਬੇਨਤੀ ਆ ਵੀ ਜਦੋਂ ਕੋਈ ਪਿੰਡ ਦਾ ਮੁੰਡਾ ਕਿਸੇ ਦੀ ਵਿਆਹਿਆ ਘਰ ਜਾੜਦਾ, ਵਿਆਹੁਤਾ ਘਰ ਜਾੜਦਾ, ਬੱਚੇ ਛੱਡ ਕੇ ਤੀਵੀਆਂ ਆਉਂਦੀਆਂ, ਉਹਨਾਂ ਨੂੰ ਮੇਰੀ ਬੇਨਤੀ ਆ, ਉਹਨਾਂ ਨੂੰ ਥੋੜਾ ਜਿਹਾ ਦਦਕਾਰੋ, ਉਹਨਾਂ ਦਾ ਪਿੰਡ ਦੇ ਵਿੱਚੋਂ ਰੋਟੀ ਪਾਣੀ ਬੰਦ ਕਰੋ, ਪਿੰਡਾਂ ਚੋਂ ਕੱਢੋ ਉਹਨਾਂ ਨੂੰ।
ਤੇ ਇਹ ਜਿਵੇਂ ਹੁਣ ਇਹ ਮੁੰਡਾ ਵਿਆਹਿਆ ਹੋਇਆ ਜੀ ਪਹਿਲਾਂ?
ਵਿਆਹਿਆ ਹੋਇਆ, ਇਹ ਮੁੰਡਾ ਨਹੀਂ ਵਿਆਹਿਆ ਜੀ, ਗਾਂਹ ਉਹ ਕੁੜੀ ਵਿਆਹੀ ਹੋਈ ਆ, ਉਹਦੇ ਘਰ ਦਾ ਤੇ ਉਹਦਾ ਬੱਚਾ ਆ।
ਅੱਛਾ, ਕੁੜੀ ਵਿਆਹੀ ਹੋਈ ਹੈ ਜਾਨੀ ਕਿ।
ਉਹਦਾ ਮੇਰੀ ਗੱਲ ਸੁਣੋ, ਕੁੜੀ ਸਾਡੇ ਸਾਹਮਣੇ ਪੇਸ਼ ਕਰਦੇ, ਫਿਰ ਜਿਹੜੀ ਕਾਰਵਾਈ ਪੁਲਿਸ ਸਾਡੇ ਤੇ ਕਰਦੀ ਅਸੀਂ ਝੱਲ ਲਾਂਗੇ, ਪਰ ਅਸੀਂ ਪੰਜਾਬ ਦਾ ਬੇੜਾ ਗਰਕ ਹੁੰਦਾ ਨਹੀਂ ਦੇਖ ਸਕਦੇ। ਆ ਬੱਚਾ ਰੋਂਦਾ ਫਿਰਦਾ, ਇਹਨਾਂ ਨੂੰ ਮਾੜੀ ਮੋਟੀ ਦਇਆ ਤਾਂ ਆਉਣੀ ਚਾਹੀਦੀ ਹੈ ਬੱਚੇ ਤੇ। ਅਸੀਂ ਕੁਛ ਨਹੀਂ ਕਹਿੰਦੇਗੇ, ਪਿਆਰ ਭਾਵਨਾ ਦੇ ਨਾਲ ਅਸੀਂ ਕੁੜੀ ਨੂੰ ਇਹ ਕਹਿੰਦੇ ਆ ਵੀ ਚਲੋ ਤੇਰੇ ਤੋਂ ਗਲਤੀ ਹੋ ਗਈ, ਅਸੀਂ ਕਿਸੇ ਤਰ੍ਹਾਂ ਦਾ ਭਚੱਚੜ ਨਹੀਂ ਮਚਾਉਣਾ ਚਾਹੁੰਦੇ, ਅਸੀਂ ਚਾਹੁੰਦੇ ਵੀ ਕੁੜੀ ਆਪਣੇ ਘਰ ਵਾਪਸ ਆ ਜਾਏ।
ਅੱਛਾ, ਕੀ ਮਸਲਾ ਪੂਰਾ ਪਤਾ ਇਹਦੇ ਬਾਰੇ?
ਇਹ ਕੋਰਟ ਮੈਰਿਜ ਕਰਾਈ ਫਿਰਦੇ ਨੇ, ਉਰੇ ਆ ਗਏ ਜਵਾਕ।
ਆਪਾਂ ਨੇ ਦੇਖਿਆ ਕਾਗਜ਼?
ਹਾਂ ਜੀ।
ਠੀਕ ਹੈ।
ਉਹ ਥਾਣੇ 'ਚ ਬੈਠੀ ਹੈ।
ਅੱਛਾ, ਥਾਣੇ 'ਚ ਬੈਠੀ ਹੈ।
ਥਾਣੇ 'ਚ ਬੈਠੀ ਆ, ਤੁਸੀਂ ਜਾ ਕੇ ਉੱਥੇ ਗੱਲਬਾਤ ਕਰ ਲਓ। ਅਸੀਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੀ ਜੀ ਮੈਂ ਤਾਂ ਥਾਣੇ 'ਚ ਵਗ ਗਈ। ਮੈਂ ਇਹਨਾਂ ਨੂੰ ਕਿਹਾ ਮੈਂ ਪੇਸ਼ ਕਰਦਾ ਨੇ।
ਠੀਕ ਹੈ।
ਉਹ ਕਹਿੰਦੀ ਵੀ ਮੈਂ ਤਾਂ ਥਾਣੇ 'ਚ ਵਗ ਗਈ, ਵੀ ਮੇਰੇ ਨਾਲ ਜੇ ਗੱਲਬਾਤ ਕਰਨੀ ਆ ਤਾਂ ਥਾਣੇ 'ਚ।
ਥਾਣੇ 'ਚ ਆ ਜਾਓ।
ਹਾਂ,
ਤੇ ਮੈਂ ਦੇਖਿਆ ਬਾਬੇ ਵੀ ਕੁਝ ਕਿਸੇ ਨਾਲ ਧੱਕਾ ਨਹੀਂ ਕਰਦੇ, ਬਈ ਨਿਬੇੜਦੇ ਨੇ। ਜਿਵੇਂ ਹੁਣ ਇਹ ਮੁੰਡਾ ਵਿਆਹਿਆ ਹੋਇਆ ਜੀ ਪਹਿਲਾਂ?
ਵਿਆਹਿਆ ਹੋਇਆ, ਇਹ ਮੁੰਡਾ ਨਹੀਂ ਵਿਆਹਿਆ ਜੀ, ਗਾਂ ਉਹ ਕੁੜੀ ਵਿਆਹੀ ਹੋਈ ਆ, ਉਹਦੇ ਘਰ ਦਾ ਤੇ ਉਹਦਾ ਬੱਚਾ ਆ।
ਅੱਛਾ, ਕੁੜੀ ਵਿਆਹੀ ਹੋਈ ਹੈ ਜਾਨੀ ਕਿ।
ਉਹਦਾ ਭਰਾ ਵੀ ਆਇਆ ਨਾਲ, ਵੇਖੋ ਜੀ, ਉਹਦੇ ਭਰਾ ਨੇ ਕਿਹਾ ਵੀ
ਫਿਰ ਜਿਹੜਾ ਹੁਣ ਵਿਆਹਿਆ ਹੋਇਆ ਜੀ ਪਹਿਲਾਂ, ਕੁੜੀ ਵਿਆਹੀ ਹੋਈ ਆ, ਉਹ ਕੋਰਟ ਮੈਰਿਜ ਕਰਾ ਸਕਦੀ ਹੈ?
ਅਸੀਂ ਤਾਂ ਕਹਿੰਦੇ ਅਸੀਂ ਕਿਸੇ ਮੁੱਦੇ 'ਚ ਨਹੀਂ ਕਰਾ ਸਕਦੀ ਜੀ। ਅਸੀਂ ਤਾਂ ਕਹਿੰਦੇ ਆ ਵੀ ਕਿਵੇਂ ਕਰਾ ਦੂ, ਜਿਹਦੇ ਪਹਿਲਾਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਲਈਆਂ ਉਹਨੇ, ਉਹ ਵਿਆਹ ਕਿੱਦਾਂ ਕਰਵਾ ਸਕਦੀ ਆ? ਫਿਰ ਗੁਰੂ ਮਹਾਰਾਜ ਤੋਂ ਵੱਡੇ ਹੋ ਗਏ ਸਾਰੇ।
ਤੁਹਾਡੀ ਪਤਨੀ ਹੈ ਬਾਈ?
ਹਾਂਜੀ।
ਕੀ ਨਾਮ ਹੈ ਆਪਣਾ?
ਰਜਿੰਦਰ।
ਕਿਹੜਾ ਪਿੰਡ ਹੈ?
ਮੇਰਾ ਚੂਲੜ। ਇਹ ਗੱਲ ਹੈ ਪਿਛਲੇ 10ਵੇਂ ਮਹੀਨੇ 9 ਤਰੀਕ ਨੂੰ ਕਰੀਬ ਮੈਂ 10:30 ਵਜੇ ਮਤਲਬ ਮੇਰੇ ਪੈਰ ਦੁਖ ਰਹੇ, ਦਵਾਈ ਲੈਣ ਨਿਕਲਿਆ ਸੀ ਤੇ ਮੈਂ 12 ਵਜੇ ਮੋਟਰਸਾਈਕਲ ਚੱਕਿਆ ਤੇ ਲਹਿਰੇ ਨੂੰ ਹੋ ਗਿਆ ਮੈਂ। ਤੇ ਮੈਂ ਫੋਨ ਤੇ ਗੱਲ ਵੀ ਕੀਤੀ ਹੈ ਜਾਂਦੇ ਜਾਂਦੇ ਨੇ ਮਾਂ ਮੇਰੀ ਪਤਨੀ ਨਾਲ, ਤੇ ਉਹਨੂੰ ਮੈਂ ਕਿਹਾ ਮੈਂ ਹੌਲੀ ਹੌਲੀ ਜਾ ਰਿਹਾ, ਮੇਰੇ ਚੱਕਰ ਆਉਂਦੇ ਨੇ ਵੀ ਦਵਾਈ ਮੈਂ ਹੌਲੀ ਹੌਲੀ ਲੈ ਕੇ ਆਉਂਗਾ। ਕਹਿੰਦੀ ਮੈਨੂੰ ਹੌਲੀ ਹੌਲੀ ਜਾਂ ਤੇ ਹੌਲੀ ਹੌਲੀ ਵਗ ਜਾ, ਹੌਲੀ ਹੌਲੀ ਆ ਜੀ। 1:30 ਵਜੇ ਕਰੀਬ ਉਹ ਆਪਦੇ ਆਪ ਮਤਲਬ ਪੇਟੀ ਚੋਂ ਮਤਲਬ ਜਿੰਨੀਆਂ ਟੂਮਾਂ ਸੀ ਸਾਰੀਆਂ ਲੈ ਕੇ ਤੇ ਉਹ 1:30 ਵਜੇ ਨਿਕਲਦੀ ਹੈ। ਕੈਮਰੇ 'ਚ ਰਿਕਾਰਡ ਆ ਮੇਰੇ ਲਵੇ। ਉਸ ਟਾਈਮ ਚੰਗੀ ਭਲੀ ਨਿਕਲੇ, ਕੋਈ ਕੁੱਟ ਮਾਰ ਨਹੀਂ, ਕੋਈ ਘਰੇ ਹੈ ਨਹੀਂ। ਮਾਂ ਪਿਓ ਮੇਰੇ ਕੈਂਸਰ ਦੇ ਮਰੀਜ਼ ਤੇ ਮੁੱਕੇ ਹੋਏ ਆ, ਸਾਲ ਡੇਢ ਸਾਲ ਹੋ ਗਿਆ। ਘਰੇ ਇੱਕ ਭਾਬੀ ਇੱਕ ਭਾਈ ਹੈ। ਭਾਈ ਮੇਰਾ ਤੇ ਰੇਲਵੇ 'ਚ ਕੰਮ ਕਰਦਾ ਤੇ ਭਾਬੀ ਦਾ ਵੀ ਬੱਚਾ ਵੱਜੋ ਬੱਤਾ, ਉਹਨੂੰ ਕਹਿ ਕੇ ਲੰਘੀ ਵੀ ਮੈਂ ਸੂਟ ਸੀਮਣਾ ਦੇ ਕੇ ਆਉਣੀ ਹੈ, ਬਹਾਨਾ ਲਾ ਕੇ ਆਈ ਇਹਦੇ।
ਠੀਕ ਹੈ।
ਤੇ ਅਸੀਂ ਦਰਖਾਸਤ ਵੀ ਦਿੱਤੀ, ਚਲੋ ਥਾਣੇ 'ਚ ਕੋਈ ਸੁਣਵਾਈ ਨਹੀਂ ਹੋਈ ਸਾਡੀ। ਅਸਲ ਮੈਂ ਉਹਨਾਂ ਨੇ ਕਿਹਾ ਚੱਕ ਕੇ ਦਿਖਾਇਆ ਤਾਂ ਵੀ ਹਾਂ ਇਹ ਤਾਂ ਕੋਰਟ 'ਚ ਤੁਹਾਡਾ ਕੰਮ ਨਹੀਂ ਨਿਬੜੂਗਾ। ਕੋਰਟ 'ਚ ਕਿੰਨੇ ਗੇੜੇ ਲਾਣੇ ਪੈਂਦੇ ਸਾਨੂੰ।
ਨਾ ਥਾਣੇ 'ਚ ਉਹਨਾਂ ਨੇ ਕੋਰਟ ਮੈਰਿਜ ਦਾ ਥਾਣੇ 'ਚ ਇਹ ਦਿੱਤਾ ਸੀ ਵੀ ਕੋਰਟ ਮੈਰਿਜ ਕਰਾ ਲਈ?
ਕੋਰਟ ਮੈਰਿਜ ਨਹੀਂ, ਉਹਨਾਂ ਨੇ ਮਤਲਬ ਐਂ ਕਹਿਤਾ ਵੀ ਉਹਦੀ ਮਰਜ਼ੀ ਨਾਲ ਰਹਿ ਰਹੀ ਹੈ ਜੀ, ਕਹਿਤਾ ਸਾਨੂੰ ਵੀ ਕੋਰਟ 'ਚ ਕੇਸ ਕਰੋ ਤੁਸੀਂ।
ਅੱਛਾ, ਕੋਰਟ 'ਚ ਕਰੋ। ਫਿਰ ਕੋਰਟ 'ਚ ਕਰਿਆ ਤੁਸੀਂ?
ਕੋਰਟ 'ਚ ਹਾਂ ਕੇਸ ਲਾਇਆ ਹੋਇਆ ਜੀ।
ਕਾਹਦਾ, ਵਸਾਉਣ ਦਾ?
ਵਸਾਉਣ ਦਾ ਕੇਸ ਲਾਇਆ ਹੋਇਆ ਜੀ।
ਤਲਾਕ ਦਾ ਤਾਂ ਨਹੀਂ ਲਾਇਆ?
ਨਹੀਂ ਨਹੀਂ, ਤਲਾਕ ਦਾ ਨਹੀਂ ਜੀ।
ਅੱਛਾ, ਵਸਾਉਣ ਦਾ ਲਾਇਆ।
ਵਸਾਉਣ ਦਾ ਕੇਸ ਲੱਗਿਆ ਹੋਇਆ ਜੀ।
ਠੀਕ ਹੈ। ਅੱਜ ਫਿਰ ਤੁਸੀਂ ਇੱਥੇ ਲੈਣ ਆਏ ਸੀ?
ਹਾਂ, ਲੈਣ ਆਏ ਆ ਜੀ।
ਤੇਰੀ ਪਤਨੀ ਨੂੰ?
ਹਾਂਜੀ।
ਫਿਰ ਮਿਲੀ ਨਹੀਂ ਉਰੇ?
ਨਹੀਂ, ਇਹਨਾਂ ਨੇ ਭਜਾਤੀ ਜੀ, ਉਰੋਂ ਰੈਪ ਕਰਤੀ।
ਭਜਾਤੀ।
ਗੱਲ ਵੀ ਹੋਈ ਆ ਫੋਨ ਤੇ ਬਾਬਾ ਜੀ, ਕਹਿੰਦੇ ਉੱਥੇ
ਕੁੜੀ ਦੀ ਸਾਡੇ ਨਾਲ ਗੱਲ ਹੋਈ ਆ, ਉਹਨੂੰ ਮੈਂ ਇਹੀ ਕਿਹਾ ਵੀ ਬੱਚੇ ਬਹਿ ਕੇ ਗੱਲ ਕਰ ਲਾ। ਦੇਖੋ ਗਲਤੀਆਂ ਸਭ ਤੋਂ ਹੋ ਜਾਂਦੀਆਂ, ਪਰ ਗਲਤੀ ਮੰਨਣਾ ਵੀ ਕੋਈ ਵੱਡੀ ਗੱਲ ਨਹੀਂ ਹੈਗੀ। ਚਲੋ ਉਹਨੇ ਗਲਤੀ ਕਰਤੀ, ਗੁਨਾਹ ਹੋ ਗਿਆ ਬੱਚੀ ਤੋਂ, ਅਸੀਂ ਮੰਨਦੇ ਆ ਵੀ ਗਲਤੀ ਕਿਸੇ ਮੁੰਡੇ ਦੇ ਚੱਕਰ 'ਚ ਪੈ ਗਈ, ਕੀ ਹੋਇਆ, ਦਿਮਾਗ ਤੇ ਪੜਦਾ ਸਭ ਦੇ ਪਈ ਜਾਂਦਾ। ਫੇਰ ਵੀ ਅਸੀਂ ਕਿਹਾ ਵੀ ਚੱਲ ਤੇਰੇ ਤੋਂ ਗਲਤੀ ਹੋ ਗਈ ਬੱਚੇ, ਆਪਦੇ ਬੱਚੇ ਬਾਰੇ ਸੋਚ ਕੇ ਆਪਣਾ ਘਰ ਵਸਾ ਦੂਰੀ ਯਾਰ।
ਕੁੜੀ ਨਾਲ ਤੁਹਾਡੀ ਗੱਲ ਹੋਈ ਹੈ ਜਦੋਂ, ਉਹ ਕੀ ਕਹਿੰਦੀ?
ਉਹ ਕਹਿੰਦੀ ਵੀ ਵੇਖੋ, ਅਸੀਂ ਆਖਿਆ ਵੀ ਅਸੀਂ ਤੇਰੇ ਨਾਲ ਗੱਲ ਕਰਨੀ, ਕਹਿੰਦੀ ਆ ਜਾਓ। ਉਹ ਗਾਂ ਜਿਹੜਾ ਮੁੰਡਾ ਭਜਾ ਕੇ ਲੈ ਕੇ ਉਹਦੀ ਮਾਂ ਆਈ ਆ ਸਾਡੇ ਨਾਲ, ਕਹਿੰਦੀ ਮੇਰੇ ਗਾਂ ਮੁੰਡੇ ਦੀ ਮਾਂ ਦੇ ਨਾਨਕੇ ਆ ਇਹ ਜਿੱਥੇ ਆਈ ਹੋਈ ਆ ਕੁੜੀ।
ਮੁੰਡਾ ਕਿੰਨੇ ਸਾਲ ਹੋ ਗਏ ਵਿਆਹ ਨੂੰ?
ਮੇਰੇ ਵਿਆਹ ਨੂੰ ਪੰਜਵਾਂ ਸਾਲ ਲੱਗਣ ਵਾਲਾ ਜੀ।
ਪੰਜਵਾਂ ਸਾਲ। ਤੇ ਹੁਣ ਕੀ ਬਣੂਗਾ ਜੀ ਫਿਰ?
ਇਹ ਤਾਂ ਮਸਲੇ ਦਾ।
ਬਾਬਾ ਜੀ, ਮੇਰੀ ਗੱਲ ਸੁਣੋ, ਕੁੜੀ ਸਾਡੇ ਸਾਹਮਣੇ ਪੇਸ਼ ਕਰਦੇ, ਫਿਰ ਜਿਹੜੀ ਕਾਰਵਾਈ ਪੁਲਿਸ ਸਾਡੇ ਤੇ ਕਰਦੀ ਅਸੀਂ ਝੱਲ ਲਾਂਗੇ, ਪਰ ਅਸੀਂ ਪੰਜਾਬ ਦਾ ਬੇੜਾ ਗਰਕ ਹੁੰਦਾ ਨਹੀਂ ਦੇਖ ਸਕਦੇ। ਆ ਬੱਚਾ ਰੋਂਦਾ ਫਿਰਦਾ, ਇਹਨਾਂ ਨੂੰ ਮਾੜੀ ਮੋਟੀ ਦਇਆ ਤਾਂ ਆਉਣੀ ਚਾਹੀਦੀ ਹੈ ਬੱਚੇ ਤੇ।
ਜੇ ਨਾ ਵਿਆਹੀ ਹੁੰਦੀ ਫਿਰ ਕੋਈ ਚੱਕਰ ਨਹੀਂ ਸੀ।
ਕੋਈ ਚੱਕਰ ਨਹੀਂ ਸੀ। ਦੇਖੋ, ਸਾਨੂੰ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜੇ ਰਾਖੀ ਕਰਨੀ ਆ ਨਾ ਪੰਜਾਬ ਦੀ, ਚਿੱਟੇ ਤੋਂ ਬਚਾਓ ਪੰਜਾਬ ਨੂੰ, ਬੇਰੁਜ਼ਗਾਰੀ ਤੋਂ ਬਚਾਓ, ਆ ਯੂਨੀਵਰਸਿਟੀ ਹੋਰ ਚੀਜ਼ਾਂ ਸਾਡੀਆਂ ਪੰਜਾਬ ਦਾ ਬਥੇਰਾ ਰਾਖੀ ਕਰਨ ਨੂੰ ਆ, ਤੁਸੀਂ ਆਸ਼ਕਾਂ ਦੀ ਰਾਖੀ ਕਰੋਗੇ ਹੁਣ ਜਿਹੜੇ ਖੇ ਖਾਂਦੇ ਫਿਰਦੇ ਆ? ਹੋਰ ਪੰਜਾਬ ਦੇ ਮੁੱਦੇ ਹੈ ਨਹੀਂ? ਮੈਂ ਤਾਂ ਕੋਰਟ ਨੂੰ ਵੀ ਕਹਿੰਦੀ ਆ ਵੀ ਜਿਨ੍ਹਾਂ ਨੇ ਆ ਲਿਵਿੰਗ ਰਿਲੇਸ਼ਨ ਵਾਲਾ ਬਣਾਇਆ ਆ, ਇਹਨਾਂ ਨੂੰ ਇਹ ਜਿਹੜਾ ਕਾਨੂੰਨ ਹੈ ਰੱਦ ਕਰਨਾ ਚਾਹੀਦਾ। ਪੂਰੇ ਪੰਜਾਬ ਨੂੰ ਮੇਰੀ ਬੇਨਤੀ ਆ ਵੀ ਪੰਜਾਬ ਦੇ ਲੋਕ ਅਪੀਲ ਕਰਨ, ਇਕੱਠੇ ਹੋਣ, ਇੱਕ ਵਾਰੀ ਇਕੱਠ ਕਰਕੇ ਇਹੋ ਜਿਹੇ ਜਿਹੜੇ ਕਾਨੂੰਨ ਆ ਇਹਨਾਂ ਨੂੰ ਰੱਦ ਕਰਨਾ ਚਾਹੀਦਾ ਜੀ।
ਤੇ ਨਾਲੇ ਤਾਂ ਕੁੜੀ ਵਿਆਹੀ ਹੋਈ ਸੀ ਕਿ ਨਾ?
ਬਿਲਕੁਲ ਜੀ, ਵਿਆਹੀ ਹੋਈ ਆ। ਬਾਕੀ ਦੇਖੋ ਜੀ, ਮੈਂ ਤਾਂ ਇੱਕ ਗੱਲ ਵੀ ਸਾਨੂੰ ਤਾਂ ਬੰਦੇ ਹੀ ਨਹੀਂ ਮਿਲੇ, ਅਸੀਂ ਇਹੀ ਤਾਂ ਕਿਹਾ ਨਾ ਵੀ
ਤੁਸੀਂ ਕੋਰਟ ਮੈਰਿਜ ਵਾਲਾ ਕਾਗਜ਼ ਦੇਖਿਆ?
ਨਹੀਂ ਨਹੀਂ, ਕੋਰਟ ਮੈਰਿਜ ਕਰਵਾਈ ਨਹੀਂ।
ਸਾਨੂੰ ਦਿਖਾਓ ਤਾਂ ਸਹੀ ਵੀ ਕਰਾਇਆ ਕੀ ਆ, ਸਾਨੂੰ ਸਾਡੇ ਸਾਹਮਣੇ ਪੇਸ਼ ਤਾਂ ਕਰੋ ਤੁਸੀਂ ਕੀ ਕਰਵਾਇਆ ਆ।
ਤੁਹਾਨੂੰ ਆਪਾਂ ਨੂੰ ਕਿਹਾ ਵੀ ਕੋਰਟ ਮੈਰਿਜ ਕਰਾਇਆ ਮੈਂ?
ਦੇਖੋ ਜੀ, ਸਾਨੂੰ ਤਾਂ ਇਹਨਾਂ ਨੇ ਕਿਹਾ ਏ, ਆਹ ਜਿਹੜਾ ਬੰਦਾ ਖੜਾ ਹੋਇਆ, ਕਹਿੰਦੇ ਉਹ ਜਿਹੜਾ ਟੀ-ਸ਼ਰਟ ਵਾਲਾ ਮੋਟਰਸਾਈਕਲ ਜਿਹਦੇ ਘਰੇ ਰਹਿ ਰਹੀ ਆ, ਉਹਨੇ ਇਹ ਗੱਲ ਸਾਨੂੰ ਕਹੀ ਆ ਵੀ ਉਹਨਾਂ ਨੂੰ ਕਾਨੂੰਨ ਨੇ ਇਜਾਜ਼ਤ ਦਿੱਤੀ ਇਕੱਠੇ ਰਹਿਣ ਦੀ।
ਹੂੰ ਹੂੰ ਹਾਂ।
ਉਹ ਮੁੰਡਾ ਦੱਸੇ ਸਾਨੂੰ।
ਕਿਉਂ ਬਾਈ, ਕੋਰਟ ਮੈਰਿਜ ਕਰਾਈ ਹੋਈ ਹੈਗੀ?
ਨਹੀਂ ਨਹੀਂ, ਉਹ ਮੁੰਡੇ ਨੇ
ਨਹੀਂ, ਉਹ ਵੇਖ, ਮੋਟਰਸਾਈਕਲ ਕੋਲੇ ਖੜਾ ਪਰਲੇ ਪਾਸੇ, ਉਹਨੂੰ ਪੁੱਛੋ।
ਆਉਂਗੇ ਮੜੇ?
ਆਉਣਾ ਕੀ ਆ, ਜਾਓ ਤਾਂ ਸਹੀ, ਲਿਆਉਣ ਵਾਲੀ ਕਿਹੜੀ ਗੱਲ ਜੀ।
ਬੋਲੋ, ਦੱਸੋ।
ਕਾਲ ਮਜਾਰੇ ਬੁਲਾ ਲਏ ਤੇ ਇੱਕ ਦਿਨ ਵੀ ਦੇਖੋ ਤੁਸੀਂ ਭਾਈ ਤੁਹਾਡੀ ਦੋ ਤਰ੍ਹਾਂ ਦੀ ਚਾਹੇ ਕਿਵੇਂ ਚੱਲਦੀ ਆ ਚਾਹੇ ਨਾ ਚੱਲਦੀ ਆ, ਪਰ ਤੁਸੀਂ ਬੱਚੇ ਬਾਰੇ ਤਾਂ ਸੋਚੋ ਨਾ, ਤੁਸੀਂ ਬੈਠ ਕੇ ਇਹਨੂੰ ਤਾਂ ਇਕੱਠੇ ਕਰ ਲਓ।
ਹਾਂ, ਠੀਕ ਹੈ, ਠੀਕ ਹੈ। ਨਾ ਬਿਲਕੁਲ ਸਿਆਣੀ ਸਿਆਣੀ ਗੱਲ ਹੈ ਤੁਹਾਡੀ ਬਿਲਕੁਲ।
ਇਹ ਆਏ ਨਹੀਂ ਹੈਗੇ, ਇਹ ਆਏ ਨਹੀਂ ਹੈਗੇ ਜੀ ਉੱਥੇ, ਮੁੰਡੇ ਵਾਲੇ ਆਏ ਨਹੀਂ ਹੈਗੇ ਜੀ ਬੱਚਿਆਂ ਨੂੰ ਲੈ ਕੇ।
ਮੁੰਡੇ ਵਾਲੇ ਨਹੀਂ ਆਏ? ਅੱਛਾ
ਅਸੀਂ ਨੇ ਆਖਿਆ ਸੀ ਵੀ ਉੱਥੇ ਬੈਠ ਕੇ ਕੋਈ ਚੱਲ ਕੋਈ ਗੱਲਬਾਤ ਕਰ।
ਅੱਛਾ, ਕਿਵੇਂ ਮਸਲਾ ਹੱਲ ਹੋ ਸਕਦਾ ਫਿਰ ਇਹ ਮੁੰਡੇ ਵਾਲਾ?
ਹੱਲ ਤਾਂ ਜੀ ਇਹਨਾਂ ਨੂੰ ਇਕੱਠੇ ਕਰਕੇ ਹੀ ਹੋਊਗਾ ਜੀ ਮਸਲਾ ਤਾਂ। ਇਹ ਇਕੱਠੇ ਹੋ ਜਾਣ, ਇਕੱਠੇ ਹੋਏ ਨਹੀਂ ਹੈਗੇ।
ਤੇ ਬਹਿ ਕੇ ਦੇਖਣਗੇ
ਉੱਥੇ ਪ੍ਰਧਾਨ ਹੈਗੇ ਇੱਕ ਸੱਜੂ ਪ੍ਰਧਾਨ, ਵਧੀਆ ਸੁਲਝਿਆ ਹੋਇਆ ਇਨਸਾਨ ਹੈ।
ਠੀਕ ਹੈ, ਠੀਕ ਹੈ,
ਉਹਨੂੰ ਆਖਿਆ ਸੀਗਾ ਵੀ ਤੁਸੀਂ ਉਰੇ ਆ ਜਾਓ, ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ।
ਠੀਕ ਹੈ।
ਹਾਂ, ਐਂ ਤੀ ਵੀ ਹੋਊਗਾ ਤਾਂ ਮਸਲਾ ਇਹਨਾਂ ਦਾ ਬੈਠ ਕੇ ਹੱਲ ਤਾਂ ਹੁੰਦਾ ਨਹੀਂ।
ਹਾਂ ਬਈ ਕੀ ਹੋਊਗਾ।
ਹਾਂਜੀ,
ਤੇ ਮੈਂ ਦੇਖਿਆ ਬਾਬੇ ਵੀ ਕੁਝ ਕਿਸੇ ਨਾਲ ਧੱਕਾ ਨਹੀਂ ਕਰਦੇ, ਬਈ ਕੀ ਨਿਬੇੜਦੇ ਨੇ।
ਨਹੀਂ ਨਹੀਂ ਲੋੜ ਵੀ ਗੱਲ ਤਾਂ ਹੋਈ ਨਹੀਂ ਆ।
ਉਹ ਚੱਲ ਡਰ ਗਏ ਹੋਣੇ ਉਹ ਵੀ ਪਤਾ ਨਹੀਂ ਫੌਜਾਂ ਆ ਗਈਆਂ ਜਾਂ।
ਉਹਨਾਂ ਕਾਰਨ ਕੀ ਆ ਜੀ, ਇਹਨਾਂ ਨੇ ਪਿੰਡ ਜਾ ਕੇ ਇਹਨਾਂ ਨੇ ਕਹਿਤਾ ਨਹੀਂ ਉਹ ਮਿਲ ਵੀ ਜਾਂਦੇ ਉਰੇ।
ਠੀਕ ਹੈ।
ਇਹਨਾਂ ਨੇ ਪਟਾਲ ਜਾ ਕੇ ਕਹਿਤਾ
ਜੇ ਫੋਨ ਨਾ ਕਰਦੇ ਬਾਬੇ।
ਹੂੰ
ਵੀ ਹਾਂ ਅਸੀਂ ਜੀ ਉਰੇ ਆ ਰਹੇ ਹਾਂ। ਉਹਨਾਂ ਨੂੰ ਐ ਹੋ ਗਿਆ ਵੀ ਮੇਰੇ ਘਰ ਦੇ ਆ ਗਏ, ਵੀ ਜੇ ਮੇਰੇ ਕੁਛ ਮਾਰਨ ਨਾ ਉਹ ਹਾਂ ਬਸ ਕਾਰਨ ਆ ਹੋਇਆ ਜੀ।
ਡਰ ਹੋ ਗਿਆ, ਡਰ ਹੋ ਗਿਆ, ਡਰ ਹੋ ਜਾਂਦਾ, ਹੋ ਜਾਂਦਾ ਡਰ ਹੋ ਗਿਆ।
ਹਾਂ ਜੀ,
ਹਾਂਜੀ,
ਆਹੀ ਗੱਲ ਹੋਈ ਹੈ ਜੀ, ਜਿਹੜੇ ਸਰਪੰਚ ਸਾਹਿਬ ਕਹਿੰਦੇ ਨੇ, ਅਸੀਂ ਤਾਂ ਘਰੇ ਵੀ ਨਹੀਂ ਹੈਗੇ ਤੇ ਜਦੋਂ ਫੋਨ ਆਇਆ ਹੈ।
ਠੀਕ ਹੈ,
ਸਾਨੂੰ ਤਾਂ ਬਾਅਦ ਵਿੱਚ ਆ ਕੇ ਪਤਾ ਲੱਗਿਆ, ਕਹਿੰਦੇ ਤਾਂ ਲਾਂਘੇ ਦੋ ਜੀ।
ਆਹ ਕਾਰਨ ਸੀ
ਠੀਕ ਹੈ,
ਨੂੰ ਮੇਰੀ ਜੇ ਇੱਥੇ ਮੁੰਡੇ ਦੇ ਹੱਕ 'ਚ ਬੋਲ ਸਕਦੇ, ਮੈਂ ਨਹੀਂ, ਸਾਰੀ ਪੰਚਾਇਤ ਚੱਲੇ ਸਾਡੇ ਨਾਲ ਥਾਣੇ, ਪਰ ਇਹਨਾਂ ਨੂੰ ਵੀ ਪਤਾ ਲੱਗੇ, ਅਸੀਂ ਥਾਣੇ ਵਾਲਿਆਂ ਨੂੰ ਵੀ ਪੁੱਛੀਏ ਕੋਈ ਗੱਲ।
ਅਸੀਂ ਨਾ ਕੁੜੀ ਵਾਲਿਆਂ ਦੇ ਹੱਕ 'ਚ ਬੋਲੀਏ ਜੀ, ਨਾ ਮੁੰਡੇ ਵਾਲਿਆਂ ਦੇ ਹੱਕ 'ਚ ਬੋਲੀ। ਉਹ ਇਹਨਾਂ ਦੀ ਸਹਿਮਤੀ ਆ, ਅਸੀਂ ਉਹਨਾਂ ਦੀ ਸਹਿਮਤੀ ਨੂੰ ਵੀ ਨਹੀਂ ਰੋਕ ਸਕਦੇ।
ਚਲੋ ਸਾਰੀ ਮੇਰੀ ਗੱਲ ਸੁਣੋ, ਆਪਣੀ ਇੰਨੀ ਪੰਚਾਇਤ, ਇੱਕ ਮਿੰਟ ਉਹ ਮਹਾਰਾਜ,
ਅਸੀਂ ਤਾਂ ਬਸ ਅਸੀਂ ਇੰਨੀ ਕਹਾਣ ਵੀ ਕਹਿੰਦੇ ਆ ਜੀ, ਕੈਮਰੇ ਦੇ ਸਾਹਮਣੇ ਕਹਿੰਦੇ ਆ ਵੀ ਬੱਚੇ ਦਾ ਕੋਈ ਕਸੂਰ ਨਹੀਂ, ਵੀ ਇਹਦਾ ਕੋਈ ਹੱਲ ਹੋਣਾ ਚਾਹੀਦਾ।
ਉਹ ਬਜ਼ੁਰਗਾ ਮੇਰੀ ਗੱਲ ਸੁਣੋ ਜੀ, ਸਾਰੀ ਪੰਚਾਇਤ
ਠੀਕ ਹੈ। ਫਿਰ ਕਿਵੇਂ ਹੱਲ ਹੋਊ ਜੀ ਬੱਚੇ ਦਾ?
ਸਮਝ ਗਏ ਨਾ?
ਬਾਬਾ ਜੀ, ਸਾਰੀ ਪੰਚਾਇਤ ਖੜੀ ਆ, ਮੈਂ ਇੱਕ ਗੱਲ ਸਮਝਦੀ ਆ ਵੀ ਜਦੋਂ ਪਿੰਡ ਦਾ ਸਰਪੰਚ ਇਹ ਕਹਦੇ ਵੀ ਸਾਡਾ ਇਹਦੇ ਵਿੱਚ ਅਸੀਂ ਕੁਝ ਕਰ ਨਹੀਂ ਸਕਦੇ, ਇਹ ਸਾਡੀਆਂ ਮਰੀਆਂ ਜ਼ਮੀਰਾਂ ਦੀ ਨਿਸ਼ਾਨੀ ਆ। ਸਾਰੇ ਖੜੇ ਪਿੰਡ ਵਾਲੇ ਮੈਨੂੰ ਕਹਿ ਦੇਣ ਵੀ ਗਲਤ ਆ। ਦੱਸੋ ਭਾਈ, ਮੈਂ ਗਲਤ ਕਹਿਣੀ ਆ? ਦੱਸੋ ਸਾਨੂੰ, ਅਸੀਂ ਗਲਤ ਕਹਿਣੇ ਆ? ਉਹ ਪਿੰਡ ਵਾਲੇ ਛਿੱਤਰ ਚੱਕਣ ਜਦੋਂ ਇਹੋ ਜਿਹਾ ਕੋਈ ਗਲਤੀ ਕਰਦਾ, ਉਹਨੂੰ ਕਹੇ ਪਿੰਡ ਨਹੀਂ ਵੜਨਾ, ਤੇਰੀ ਰੋਟੀ ਪਾਣੀ ਬੰਦ ਆ, ਸਾਡੇ ਪਿੰਡ 'ਚ ਵੜਨਾ ਨਹੀਂ ਚਾਹੀਦਾ। ਤੂੰ ਗਲਤੀ ਕੀਤੀ ਕਿਸੇ ਦਾ ਘਰ। ਜਦੋਂ ਤੁਸੀਂ ਪਿੰਡਾਂ 'ਚੋਂ ਆਵਾਜ਼ ਉਠਾਓਗੇ, ਇਹੋ ਜਿਹੇ ਲੋਕਾਂ ਨੂੰ ਫੇਰ ਠੱਲ ਪਊਗੀ। ਨਹੀਂ ਪਤਾ ਨਹੀਂ ਕਿੰਨੇ ਘਰ ਧੀਆਂ ਦੇ ਬਰਬਾਦ ਹੋਏ, ਕਿੰਨੇ ਮੁੰਡਿਆਂ ਦੇ ਘਰ ਬਰਬਾਦ। ਉਹ ਮੁੰਡੇ ਦਾ ਮਾਂ ਨਹੀਂ, ਪਿਓ ਨਹੀਂ, ਬੱਚਾ ਉਹਦਾ। ਤੁਸੀਂ ਸਾਰੇ ਸੁਣਦੇ ਆ, ਜਦੋਂ ਦਾ ਆਇਆ ਬੱਚਾ ਚੁੱਪ ਕੀਤਾ?
ਉਹ ਤਾਂ ਹੈ ਜੀ, ਹੁਣ ਸਾਨੂੰ ਕਿਹੜਾ ਪਤਾ ਹੈਗਾ ਵੀ ਉਹ ਰਿਸ਼ਤੇਦਾਰ ਆਇਆ ਹੋਇਆ ਉਰੇ ਐਂ ਕਰਕੇ ਆਇਆ ਹੋਇਆ ਹੈ। ਵੀ ਹੁਣ ਉਰੇ ਕਿਹੜਾ ਲਵ ਮੈਰਿਜ ਕਰਾ ਕੇ ਆਇਆ, ਸਾਨੂੰ
ਆ ਪਤਾ ਨਹੀਂ, ਪਤਾ ਨਹੀਂ ਸੀ। ਕਿੰਨੇ ਕੁ ਟਾਈਮ ਹੋ ਗਿਆ ਇਹਨੂੰ ਉਰੇ, ਉਹਨੂੰ ਉਰੇ?
ਹੁਣ ਮਹੀਨਾ ਹੋ ਗਿਆ ਜੀ ਉਰੇ ਰਹਿੰਦੇ।
ਮਹੀਨਾ ਹੋ ਗਿਆ ਰਹਿੰਦੇ ਨੂੰ।
ਮਹੀਨਾ ਹੋ ਗਿਆ। ਇਹਦੀ ਮਾਂ ਕਹਿੰਦੀ ਆ ਆ ਮਾਂ ਮੁੰਡੇ ਦੀ, ਇਹਦੀ ਵੀ ਬਿਆਨ ਲਓ।
ਆਂਦੇ 4-5
ਮਾਤਾ ਦੱਸ।
ਫਿਰ ਹੁਣੀ ਆਇਆ ਹੋਣਾ ਜੀ। ਪਹਿਲਾਂ ਤਾਂ ਸਾਨੂੰ ਤਾਂ ਇਹ ਕਹਿ ਰਹੇ ਤੇ ਵੀ ਅਸੀਂ ਬਾਹਰ ਰਹਿ ਰਹੇ ਹਾਂ। ਸਾਨੂੰ ਕੋਈ ਨਹੀਂ ਦੱਸਿਆ ਉਹਨਾਂ ਨੇ ਵੀ ਅਸੀਂ ਮਹੀਨਾ ਹੋ ਗਿਆ ਸਾਨੂੰ ਆਇਆ ਨੂੰ ਵੀ ਅਸੀਂ ਬਾਹਰ ਰਹਿ ਰਹੇ
ਮੈਂ ਤਾਂ ਪਤਾ ਤਾਂ ਸਾਰਾ ਹੀ ਹੈ ਤੈਨੂੰ, ਹੁਣ ਤੂੰ ਸਾਨੂੰ ਲੈ ਕੇ ਆਈ ਹੈ ਨਾ।
ਤੂੰ ਸਾਨੂੰ ਲੈ ਕੇ ਆਈ ਆ ਮਾਤਾ।
ਪਤਾ ਹੈ ਮਾਤਾ ਸਾਰਾ
ਹਾਂ। ਹੁਣ ਅਸੀਂ 3-4 ਦਿਨ ਹੋ ਗਏ ਉਰੇ ਆ ਰਹੇ ਹਾਂ, ਪਹਿਲਾਂ ਬਾਹਰ ਰਹਿੰਦੇ ਤੇ ਮੈਨੂੰ ਇਹ ਤਾਂ
ਉਹ ਆਂਦੇ ਮਹੀਨਾ ਹੋ ਗਿਆ ਰਹਿੰਦੇ ਨੂੰ ਇੱਥੇ।
ਹਾਂ, ਫਿਰ ਮੇਰੀ ਗੱਲ ਨਹੀਂ ਨਾ ਹੋਈ।
ਫੋਨ ਤੇ ਕੋਈ ਕਨੈਕਟ ਨਹੀਂ ਤੁਹਾਡਾ?
ਫੋਨ ਐ ਤਾਂ ਹੋਇਆ ਜੀ।
ਆ ਦੇਖੋ ਯਾਰ, ਬੱਚਾ ਰੋ ਰਿਹਾ ਹੈਗਾ, ਦੇਖ ਲਓ।
ਇੱਕ ਦੋ ਦਿਨ
ਬਾਪ ਪਿਤਾ ਲਈ ਖੜਾ ਹੈ, ਮਾਂ ਸ਼ਾਇਦ ਥਾਣੇ 'ਚ ਕਹਿੰਦੇ ਨੇ ਬਈ ਬੈਠੀ ਹੈ।
ਮੈਂ ਤਾਂ ਇੱਕ ਗੱਲ ਵਕੀਲਾਂ ਨੂੰ ਦੱਸਣਾ ਚਾਹੁੰਦੀ ਆ, ਵਕੀਲ ਆ ਜਿਹੜੇ ਐਡਵੋਕੇਟ ਆ, ਚੁੱਪ ਕਰੋ।
ਵੀ ਸਾਨੂੰ ਸੱਚ ਨਹੀਂ ਦੱਸਿਆ।
ਆ ਜਿਹੜੇ ਐਡਵੋਕੇਟ ਆ ਨਾ ਵਕੀਲ, ਚੰਦ ਪੈਸਿਆਂ ਪਿੱਛੇ ਲੋਕਾਂ ਦੇ ਆ ਨਾ ਬਣਾਈ ਜਾਓ ਕਾਗਜ਼ ਪੱਤਰ ਜੇ। ਇਹਨਾਂ ਦਾ ਪਤਾ ਕਰ ਲਿਆ ਕਰੋ ਵੀ ਭਾਈ ਪਹਿਲਾਂ ਤੁਸੀਂ ਵਿਆਹੇ ਆ ਜਾਂ ਨਹੀਂ ਵਿਆਹੇ। ਮੇਰੀ ਵਕੀਲਾਂ ਨੂੰ ਵੀ ਬੇਨਤੀ ਆ ਵੀ ਥੋੜਾ ਜਿਹਾ ਤੁਸੀਂ ਵੀ ਕੰਟਰੋਲ ਕਰੋ, ਆਪਦੇ ਕਾਨੂੰਨ ਦਾ ਗਲਤ ਇਸਤੇਮਾਲ ਨਾ ਕਰੋ।